ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਤੁਸੀਂ ਸਾਰਿਆਂ ਨੇ ਦੇਖਿਆ ਕਿ ਬਹੁਤ ਸਤਿਕਾਰਯੋਗ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਦੂਰਅੰਦੇਸ਼ੀ ਜਿਹੜੀ ਆ ਯੋਜਨਾ ਦੇ ਤਹਿਤ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਿਹੜਾ ਪ੍ਰੋਜੈਕਟ ਚੱਲ ਰਿਹਾ, ਇਹਦੇ ਵਿੱਚ ਤੁਸੀਂ ਦੇਖੋ ਕਿ ਜਿਹੜੀ ਦਰਬਾਰ ਦੀ ਦਿੱਖ ਹੈ, ਉਸ ਤੋਂ ਬਾਹਰ ਰਸਤਾ ਵਾ, ਵੱਡੀ ਡਿਉਢੀ ਆ, ਆਲੇ ਦੁਆਲੇ ਬੂਟੇ ਲਾਏ ਜਾਣੇ ਆ। ਇਹ ਜਿਹੜੀ ਉਹ ਜਗ੍ਹਾ ਵਾ ਜਿਸ ਜਗ੍ਹਾ ਤੇ ਬਹੁਤ ਸਾਰਾ ਪਾਣੀ ਖੜ੍ਹਦਾ ਸੀ, ਇੱਥੇ ਕੋਈ ਸੀਵਰ ਦਾ ਪ੍ਰਬੰਧ ਨਹੀਂ ਸੀ। ਸੋ ਮੈਂ ਜਾਣਕਾਰੀ ਦੇਣੀ ਚਾਹੁੰਦਾ ਕਿ ਇੱਥੇ ਸਾਡੇ ਰਾਜੇ ਆਏ, ਮੰਨ ਲਓ ਕੈਪਟਨ ਸਾਹਿਬ ਆਏ। ਕੈਪਟਨ ਸਾਹਿਬ ਨੂੰ ਜਦੋਂ ਇਹ ਗੱਲ ਦਾ ਦੱਸਿਆ ਗਿਆ, ਕਿਉਂਕਿ ਕੁੱਲ ਦੁਨੀਆ ਤੋਂ ਇਹ ਤਖਤ ਦੇ ਨਾਲ ਸਿੱਖਾਂ ਦਾ ਮੁੱਖ ਸਥਾਨ ਆ, ਤੇ ਉਹਨਾਂ ਨੇ ਕਿਹਾ ਜੀ ਅਸੀਂ ਭੇਜਾਂਗੇ ਪੈਸੇ, ਭੇਜੇ ਕਿ ਨਹੀਂ ਭੇਜੇ ਪਤਾ ਨਹੀਂ। ਉਦੋਂ ਬਾਅਦ ਚੰਨੀ ਸਾਹਿਬ ਆਏ ਇੱਥੇ। ਚੰਨੀ ਸਾਹਿਬ ਨੇ ਇੱਥੇ ਆ ਕੇ ਬੜੇ ਐਲਾਨ ਕੀਤੇ ਕਿ ਅਸੀਂ ਆਹ ਕਰਾਂਗੇ, ਅਸੀਂ ਵਿਰਾਸਤੀ ਸਟਰੀਟ ਬਣਾ ਦਾਂਗੇ, ਦਰਬਾਰ ਸਾਹਿਬ ਵਾਂਗੂ ਉਹ ਕਰ ਦਾਂਗੇ। ਸਾਨੂੰ ਲੱਗਦਾ ਸੀ ਕਿ ਉਹਨਾਂ ਦੇ ਮਨ ਦੀ ਤਾਂ ਚਾਅ ਸੀਗਾ, ਪਰ ਉਹ ਗੱਲ ਨਾ ਬਣ ਸਕੀ। ਪੈਸੇ ਕਹਿੰਦੇ ਭੇਜੇ, ਪਤਾ ਨਹੀਂ ਨਹੀਂ ਭੇਜੇ, ਉਹ ਕਿੱਥੇ ਚਲੇ ਗਏ ਪਤਾ ਨਹੀਂ ਲੱਗਿਆ। ਉਦੋਂ ਬਾਅਦ ਆ ਸਾਡੀ ਜਿਹੜੀ ਹੁਣ ਵਾਲੀ ਜਿਹੜੀ ਸ਼ੁਗਨਿਆਂ ਵਾਲੀ ਸਰਕਾਰ ਆ ਗਈ ਆ, ਉਹ ਮੈਨੂੰ ਬੜਾ ਅਫਸੋਸ ਆ ਕਿ ਤੁਸੀਂ ਲੋਕਾਂ ਦੇ ਨਾਲ ਧੋਖਾ ਕਰਦੇ ਹੋ, ਜਿਹਤੋਂ ਵੋਟਾਂ ਲੈਣੀਆਂ ਉਹਦੇ ਨਾਲ ਤੁਸੀਂ ਵਾਅਦਾ ਖਿਲਾਫੀ ਕਰਦੇ ਹੋ, ਪਰ ਗੁਰੂ ਦੇ ਨਾਲ ਤਾਂ ਇਹੋ ਜਿਹੀ ਗੱਲ ਨਾ ਕਰੋ ਨਾ। ਮੈਂ ਦੇਖ ਰਿਹਾ ਸੀ ਕਿ ਅੱਜ ਆ ਪੱਥਰ ਸਾਡੇ ਭਗਵੰਤ ਮਾਨ ਜੀ ਦੀ ਯੋਗ ਅਗਵਾਈ 'ਚ ਦਮਦਮਾ ਸਾਹਿਬ ਵਿਖੇ ਜਿਹੜਾ ਸੀਵਰ ਆ ਤੇ ਰਾਈਜ਼ਿੰਗ ਮੇਨ ਦੇ ਕੰਮ ਜਿਹੜੇ ਆ, ਡਾਕਟਰ ਇੰਦਰਵੀਰ ਸਿੰਘ ਨਿੱਝਰ ਸਾਹਿਬ ਬੜੇ ਸਤਿਕਾਰਯੋਗ ਨੇ, ਉਹ ਸਾਡੀ ਸਿੱਖਾਂ ਦੀ ਇੱਕ ਜਿਹੜੀ ਸੰਸਥਾ ਉਹਦੇ ਪ੍ਰਧਾਨ ਵੀ ਨੇ, ਦੁਬਾਰਾ ਮੁੜ ਕੇ ਚੁਣੇ ਗਏ ਆ। ਉਹ ਸਾਨੂੰ ਲੱਗਾ ਸੀਗਾ ਕਿ ਉਹ ਇਸ ਗੱਲ ਵੱਲ ਖਿਆਲ ਕਰਨਗੇ, ਪਰ ਵੇਖੋ ਜੋ ਅੱਜ ਸਾਰਾ ਕੁਝ ਤੁਹਾਨੂੰ ਇਸ ਮਾਧਿਅਮ ਰਾਹੀਂ ਦਿਖਾਇਆ ਜਾ ਰਿਹਾ ਚੈਨਲ ਦੇ, ਇਹ ਸਾਰਾ ਪ੍ਰਬੰਧ ਜਿਹੜਾ ਵਾ ਜਿਹੜਾ ਸ਼੍ਰੋਮਣੀ ਕਮੇਟੀ ਸੰਤ ਕਾਰ ਸੇਵਾ ਵਾਲੇ ਬਾਬਿਆਂ ਦੀ ਸਹਿਯੋਗ ਨਾਲ ਸੰਗਤ ਦੀ ਗੁਰੂ ਦੀ ਗੋਲਕ ਦੇ ਨਾਲ ਇਹ ਕਰਵਾਇਆ ਜਾ ਰਿਹਾ। ਉਹ ਭਾਵੇਂ ਕਿ ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਉਹ ਉਹਨਾਂ ਨੇ ਇਨਫਰਾਸਟ੍ਰਕਚਰ ਦੇਣਾ ਹੁੰਦਾ, ਇਹ ਭਾਵੇਂ ਕੋਈ ਵੀ ਆ। ਤੁਸੀਂ ਦੇਖੋ, ਅਸੀਂ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕਰਦੇ, ਸਾਨੂੰ ਖੁਸ਼ੀ ਆ ਕਿ ਦੁਨੀਆ ਦੇ ਅੰਦਰ ਜਿਹੜੇ ਵੱਡੇ ਹਿੰਦੂ ਜਿਹੜੇ ਆ ਧਾਰਮਿਕ ਸਥਾਨ, ਉਹਨਾਂ ਦੀ ਜਿਹੜੀ ਕਿੰਨੀ ਵਧੀਆ ਡਿਵੈਲਪਮੈਂਟ ਹੋ ਗਈ ਆ, ਚੰਗੀ ਗੱਲ ਆ। ਭਾਵੇਂ ਕਿ ਮੋਦੀ ਸਾਹਿਬ ਨੂੰ ਅਸੀਂ ਇਹ ਵੀ ਗੱਲ ਕਹੀ ਸੀ ਕਿ ਸਿੱਖਾਂ ਦਾ ਜਿਹੜਾ ਮੁਕੱਦਸ ਸਥਾਨ ਆ ਉਹਦੇ ਵਾਸਤੇ ਕਦੇ ਨਿਗਾਹ ਨਹੀਂ ਕਰਦੇ। ਚਲੋ ਖੈਰ ਉਹ ਵੱਖਰੀ ਗੱਲ ਆ, ਪਰ ਮੈਂ ਇਹ ਗੱਲ ਕਰਦਾ ਕਿ ਸਰਕਾਰਾਂ ਇਸ ਤਰ੍ਹਾਂ ਦੀ ਵਾਅਦਾ ਖਿਲਾਫੀ ਜਿਹੜੀਆਂ ਕਰਦੀਆਂ ਨੇ, ਬੜਾ ਅਫਸੋਸ ਹੁੰਦਾ, ਮਨ ਨੂੰ ਚੋਟ ਲੱਗਦੀ ਆ। ਪਰ ਇਹ ਗੱਲ ਹੈਗੀ ਆ, ਦੁਨੀਆ 'ਚ ਜਾਣੀ ਜਾਂਦੀ ਆ ਕਿ ਸੰਗਤ ਜਿਹੜੀ ਆ ਆਪਣੇ ਗੁਰੂ ਧਾਮ ਲਈ, ਆਪਣੇ ਗੁਰੂ ਦੇ ਇਤਿਹਾਸਕ ਸਥਾਨ ਲਈ ਬਹੁਤ ਕੁਝ ਕਰ ਸਕਦੀ ਆ, ਤੇ ਉਹ ਜੋ ਕੁਝ ਕਰ ਸਕਦੀ ਆ ਉਹਦੇ ਸਾਹਮਣੇ ਤਸਵੀਰ ਆ। ਜਿੱਡੇ ਵੱਡੇ ਪੱਧਰ ਤੇ ਕਰੋੜਾਂ ਦਾ ਪ੍ਰੋਜੈਕਟ ਚੱਲ ਰਿਹਾ ਤੇ ਸੁੰਦਰੀਕਰਨ ਦਾ ਪ੍ਰੋਜੈਕਟ ਚੱਲ ਰਿਹਾ, ਇਹਦਾ ਆਪਣੇ ਆਪ ਦੇ ਵਿੱਚ ਕੋਈ ਮਿਸਾਲ ਨਹੀਂ। ਸੋ ਮੈਂ ਧੰਨਵਾਦ ਕਰਦਾ ਜਿੱਥੇ ਸਿੰਘ ਸਾਹਿਬ ਦਾ, ਜਿਹੜੀ ਕਿ ਉਹਨਾਂ ਦੀ ਦੂਰਅੰਦੇਸ਼ ਸੋਚ ਆ, ਹਰ ਗੱਲ ਨੂੰ ਬਰੀਕੀ ਨਾਲ ਕਰ ਰਹੇ ਨੇ। ਪ੍ਰਧਾਨ ਸਾਹਿਬ ਨੇ ਅੱਜ ਇੱਥੇ ਦੌਰਾ ਕੀਤਾ, ਉਦਘਾਟਨ ਹੋਏ ਨੇ, ਬੁੰਗਾ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਉਹਦਾ ਉਦਘਾਟਨ ਕੀਤਾ ਗਿਆ।
ਹੋਰ ਬੜੇ ਜਿਹੜੇ ਪ੍ਰੋਜੈਕਟ ਆ ਗਾਂਹ ਦੇ ਇੱਥੇ ਵਿਚਾਰ ਕੀਤੇ ਗਏ ਆ। ਸੰਗਤ ਦਾ ਵੱਡਾ ਸਹਿਯੋਗ ਆ, ਪਰ ਸਰਕਾਰਾਂ ਵਾਲੇ ਪਾਸਿਓਂ ਜੋ ਕੁਝ ਦਿਖਾਈ ਦੇ ਰਿਹਾ, ਮੈਨੂੰ ਲੱਗਦਾ ਕਿ ਉਸ ਤੇ ਪੱਲੇ ਨਿਰਾਸ਼ਾ ਹੀ ਪੈ ਰਹੀ ਆ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi Sabo ਸਰਦੂਲਗੜ੍ਹ ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi Sabo ਸਰਦੂਲਗੜ੍ਹ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।